ਬਹੁਤ ਹੀ ਸਤਿਕਾਰਯੋਗ ਸਾਡੇ ਇਸ ਸਮਾਗਮ ਵਿੱਚ ਪਹੁੰਚੇ ਪੱਤਰਕਾਰ ਵੀਰ, ਅਸੀਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਹ ਸਾਡੇ ਸਮਾਗਮ ਵਿੱਚ ਪਹੁੰਚ ਕੇ ਸਾਡਾ ਇਹਨਾਂ ਨੇ ਮਾਣ ਵਧਾਇਆ। ਇਹ ਮੇਲਾ ਬਾਬਾ ਨਿਹਾਲ ਸਿੰਘ ਜੀ ਸਿਮਕ, ਸਿਮਕ ਗੋਤ ਦੇ ਵੱਡੇ ਵਡੇਰੇ ਨੇ, ਜਿਨ੍ਹਾਂ ਨੇ ਜਿਹੜੇ ਕਿ ਸਾਡੇ ਇਸ ਪਿੰਡ ਦੇ ਵਿੱਚ, ਪਿੰਡ ਚੁੱਪਕੀ ਦੇ ਵਿੱਚ ਪਿਛਲੇ 16 ਸਾਲਾਂ ਤੋਂ ਇਹ ਦਿਨ ਅਸੀਂ ਮਨਾ ਰਹੇ ਹਾਂ। ਇਹ ਬਾਬਾ ਨਿਹਾਲ ਸਿੰਘ ਜੀ ਸਿਮਕ ਸਾਡੇ ਸਿਮਕ ਗੋਤ ਦੇ ਵੱਡੇ ਵਡੇਰੇ ਨੇ, ਜਿਹੜਾ ਕਿ ਪਿੰਡ ਚੁੱਪਕੀ ਆਲਮਗੀਰ ਸਾਹਿਬ ਤੋਂ 2.5-3 ਕਿਲੋਮੀਟਰ ਤੇ ਆ, ਤੇ ਡੇਹਲੋਂ ਤੋਂ ਤੇ 4-5 ਕਿਲੋਮੀਟਰ ਤੇ ਆ, ਤੇ ਜੋਧਾ ਮਸ਼ਹੂਰਾਂ ਤੋਂ ਵੀ 3-4 ਕਿਲੋਮੀਟਰ ਤੇ ਸਥਿਤ ਆ। ਇਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿੰਡ ਚੁੱਪਕੀ ਆ। ਜਿੰਨੇ ਵੀ ਸਾਡੇ ਸਿਮਕ ਗੋਤ ਦੇ ਸਾਡੇ ਸਾਥੀ ਨੇ, ਸਾਡੇ ਭੈਣ ਭਰਾ ਨੇ, ਇਸ ਗੋਤ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਹੀ ਸਾਲ ਬਾਅਦ ਇੱਥੇ ਮੇਲਾ ਲੱਗਦਾ 19 ਜੂਨ ਨੂੰ। 19 ਜੂਨ ਨੂੰ ਜਿਹੜਾ ਮਰਜ਼ੀ ਦਿਨ ਹੋਵੇ, ਤਰੀਕ ਸਾਡੀ ਪੱਕੀ ਆ। ਇਸ ਦਿਨ ਤੇ ਇੱਥੇ ਆ ਕੇ ਸੰਗਤਾਂ ਆਪਣੇ ਦਰਸ਼ਨ, ਸੰਗਤਾਂ ਦਰਸ਼ਨ ਕਰਦੀਆਂ ਨੇ, ਬਾਬਾ ਨਿਹਾਲ ਸਿੰਘ ਦੀ ਜਗ੍ਹਾ ਤੇ ਦਰਸ਼ਨ ਪਾਉਂਦੇ ਨੇ। ਇੱਥੇ ਸਾਰੇ ਹੀ ਜਿੰਨੇ ਵੀ ਲੋਕ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਸਾਡੇ ਇਸ ਮੇਲਾ ਜਿਹੜਾ ਬਹੁਤ ਵੱਡੀ ਤਾਦਾਦ ਦੇ ਵਿੱਚ ਵਧ ਰਿਹਾ ਹੈ। ਅਸੀਂ ਇਸ ਪੱਤਰਕਾਰ ਵੀਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੀ ਇੱਥੇ ਕਵਰਿੰਗ ਕਰਿਆ ਕਰਨ ਤੇ ਜਿੰਨੇ ਵੀ ਸੰਗਤ ਆਉਂਦੀ ਹੈ, ਉਹਨਾਂ ਦੀਆਂ ਮਨੋਕਾਮਨਾ। ਐਤਵਾਰ ਨੂੰ ਮੇਲਾ ਲੱਗਦਾ ਤੇ ਹਰੇਕ ਦਸਵੀਂ ਨੂੰ ਇੱਥੇ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ। ਬਾਕੀ 19 ਜੂਨ ਆ ਜਿਹੜੀ, ਉਹ ਪੱਕੀ ਆ, ਹਰੇਕ ਸਾਲ ਮੇਲਾ ਲੱਗਦਾ ਤੇ ਲੋਕਾਂ ਦੇ ਦੀਵਾਲੀ ਨੂੰ ਵੀ ਇੱਥੇ ਮੇਲਾ ਲੱਗਦਾ। ਦੀਵਾਲੀ ਨੂੰ, ਦਸਵੀਂ ਨੂੰ ਤੇ 19 ਜੂਨ ਨੂੰ ਐਤਵਾਰ ਨੂੰ ਮੇਲੇ ਲੱਗਦੇ ਨੇ, ਸੰਗਤਾਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ। ਧੰਨਵਾਦ।
9 ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਸੀ। ਇੱਥੋਂ ਜੀ ਠੱਕਰਵਾਲ ਤੋਂ ਇੱਕ ਬਾਬਾ ਭੋਲੇਨਾਥ ਸੀ, ਉਹ ਆਪਣੇ ਕੰਮ ਕਰਦੇ ਸੀ ਰਾਜਗੀਰੀ ਦਾ। ਉਹਨਾਂ ਨੂੰ ਦੱਸਦੇ ਸੀ, ਕਹਿੰਦੇ ਸਾਡੇ ਚੌਕੀ ਤੋਂ ਜਗ੍ਹਾ ਕਢਾਓ ਜਾ ਕੇ। ਇੱਥੇ ਅਸੀਂ ਦੀਵਾਲੀ ਨੂੰ, ਇੱਥੇ ਬਹੁਤ ਟੋਆ ਹੁੰਦਾ ਸੀ ਵੱਡਾ ਸਾਰਾ, ਇੱਥੇ ਆ ਕੇ ਅਸੀਂ ਦੀਵਾਲੀ ਨੂੰ ਆਪਦਾ ਗੋਹਾ ਲਿਆ ਕੇ ਮੱਥਾ ਟੇਕਦੇ ਹੁੰਦੇ ਸੀ, ਆਪਣਾ ਅੱਗ ਦਾ ਗੋਹਾ ਹੋਮ ਪਾਉਂਦੇ ਹੁੰਦੇ ਸੀ। ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਗ੍ਹਾ ਕਢਵਾਈ, ਬਣਾਈ ਜਗ੍ਹਾ ਆ ਕੇ। ਉਸ ਤੋਂ ਬਾਅਦ ਦਿਨੋਂ ਦਿਨ ਚੱਲੀ ਗਿਆ ਕੰਮ ਤੇ ਫਿਰ ਸੰਗਤਾਂ ਦਾ ਠੀਕ ਵੀ ਹੋ ਰਹੀਆਂ ਨੇ, ਇੱਥੋਂ ਕੈਂਸਰ ਤੱਕ ਵੀ ਠੀਕ ਹੋਏ ਨੇ।
ਇਸ ਜਗ੍ਹਾ ਤੋਂ ਕੈਂਸਰ ਤੱਕ ਵੀ ਠੀਕ ਹੁੰਦਾ?
ਹਾਂ।
ਦੂਰੋਂ ਦੂਰੋਂ ਸੰਗਤਾਂ ਆਉਂਦੀਆਂ?
ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ। ਜੇ ਬਾਕੀ ਕਿਸੇ ਨੂੰ ਕਸਰ ਹੁੰਦੀ ਹੈ ਜਾਂ ਕੀਤਾ ਕਰਾਇਆ ਕੋਈ ਭੂਤ ਪ੍ਰੇਤ, ਉਹ ਵੀ ਸਾਰੇ ਠੀਕ ਹੁੰਦੇ ਆ ਕੁਦਰਤੀ ਆਪਣੇ ਆਪ ਹੀ। ਹੈ ਜੀ।
ਖਾਸ ਕਰਕੇ ਕਿਹੜਾ ਦਿਨ ਮਨਾਇਆ?
ਇੱਥੇ ਐਤਵਾਰ ਵੀ ਲੱਗਦਾ ਜੀ, ਦਸਵੀਂ ਵੀ ਆ, ਦੀਵਾਲੀ ਵੀ ਆ ਤੇ ਆ 19 ਜੂਨ ਦਾ ਵੀ ਆ।
ਅੱਜ ਜੋ ਸਮਾਗਮ ਕਰਾਇਆ, ਕਿਹਨਾਂ ਦੀ ਯਾਦ ਚ ਕਰਾਇਆ ਗਿਆ?
ਇਹਨਾਂ ਦੇ 19 ਜੂਨ ਦਾ ਅੱਜ ਨੀਂਹ ਪੱਥਰ ਰੱਖਿਆ ਸੀ ਜੀ, ਬਾਪੂ ਨਿਹਾਲ ਸਿੰਘ ਜੀ ਦਾ, ਇਹਨਾਂ ਦਾ ਨੀਂਹ ਪੱਥਰ ਰੱਖਿਆ ਸੀ 19 ਜੂਨ ਨੂੰ। 19 ਜੂਨ ਨੂੰ ਉਹਦਾ।
ਬਾਪੂ ਨਿਹਾਲ ਸਿੰਘ ਸੀਗੇ ਜਿਹੜੇ, ਇਹ ਪਿੰਡ ਦੇ ਵਾਸੀ ਸੀ ਜਾਂ?
ਹਾਂਜੀ, ਇਹਨਾਂ ਦੇ ਪਿੰਡ ਦੇ ਵਾਸੀ ਸਾਡੇ ਵੱਡੇ ਵਡੇਰੇ ਨੇ, ਸਾਡੇ ਜਠੇਰੇ ਗੋਤ ਸਿਮਕ।
ਧੰਨ ਧੰਨ ਬਾਬਾ ਨਿਹਾਲ ਸਿੰਘ ਜੀ, ਜਠੇਰੇ ਗੋਤ ਸਿਮਕ, ਪਿੰਡ ਚੁੱਪਕੀ ਆ। ਇੱਥੋਂ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇਗੀਆਂ। ਜਿੱਥੇ ਜਿੱਥੇ ਵੀ ਪਿੰਡ ਦੇ ਵਿੱਚ, ਜਿਹੜੇ ਜਿਹੜੇ ਪਿੰਡ ਦੇ ਵਿੱਚ, ਲੁਧਿਆਣਾ ਜ਼ਿਲ੍ਹਾ ਨਹੀਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਿਮਕ ਗੋਤ ਬੈਠਾ ਵਾ, ਉੱਥੋਂ ਸਾਰੇ ਪੰਜਾਬ ਚੋਂ ਸੰਗਤਾਂ ਪਹੁੰਚੀਆਂ ਹੋਈਆਂ ਨੇਗੀਆਂ ਸਿਮਕ ਗੋਤ ਵਾਲੀਆਂ। ਹੁਣ ਤਾਂ ਇਹ ਪਹਿਲਾਂ ਪਹਿਲਾਂ ਸਿਮਕ ਗੋਤ ਦੇ ਨਾਲ ਸੰਗਤਾਂ ਰਿਲੇਟਡ ਸੀਗੀਆਂ, ਹੁਣ ਤਾਂ ਤਕਰੀਬਨ ਸਾਰੇ ਪੰਜਾਬ ਦੇ ਵਿੱਚੋਂ ਸੰਗਤ ਆਉਂਦੀ ਆ। ਇੱਥੋਂ ਹਰ ਮਨੋਕਾਮਨਾ ਪੂਰੀ ਹੁੰਦੀ ਆ। ਇਹ ਬਹੁਤ ਵੱਡਾ ਪ੍ਰੋਗਰਾਮ ਅੱਜ ਜਿਹੜਾ ਹੋਇਆ ਹੋਇਆ, ਪਿੰਡ ਦੇ ਸਹਿਯੋਗ ਨਾਲ, ਬਾਹਰੋਂ ਸੰਗਤਾਂ ਦੇ ਸਹਿਯੋਗ ਨਾਲ, ਯੂਥ ਦੇ ਸਹਿਯੋਗ ਨਾਲ। ਇੱਥੋਂ ਦੀ ਜਿਹੜੀ ਕਮੇਟੀ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਰੇਂਜਮੈਂਟ ਕੀਤਾ ਹੈ ਉਹਨਾਂ ਦਾ। ਉਹਨਾਂ ਨੇ ਸਾਰਾ ਇਹ ਸਿਸਟਮ ਜਿਹੜਾ ਆਪਦੇ ਬਾਗਡੋਰ ਹੇਠ ਸੰਭਾਲ ਕੇ ਇਹ ਸਾਰਾ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਲੀਕਿਆ ਉਹਨਾਂ ਨੇ। ਤੇ ਇਸ ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ
ਖੂਨਦਾਨ ਕੈਂਪ ਲਗਾਇਆ, ਕਿਹਨਾਂ ਦੀ, ਡਾਕਟਰਾਂ ਦੀ ਕਿਹੜੀ ਟੀਮ ਵੱਲੋਂ ਲਗਾਇਆ ਗਿਆ?
ਗੁਰੂ ਨਾਨਕ ਦੇਵ ਚੈਰੀਟੇਬਲ ਹਸਪੀਟਲ ਲੁਧਿਆਣਾ, ਉੱਥੋਂ ਇਹ ਆਪਣੇ ਜਿਹੜੀ ਟੀਮ ਆ ਡਾਕਟਰ ਸਾਹਿਬ ਦੀ ਪਹੁੰਚੀ ਹੋਈ ਆ। ਇੱਥੇ ਅਨੇਕਾਂ ਨੌਜਵਾਨਾਂ ਨੇ, ਸੀਨੀਅਰਾਂ ਨੇ ਵੀ ਖੂਨ ਅੱਜ ਜਿਹੜਾ ਦਾਨ ਕੀਤਾ ਵਾ। ਖੂਨ ਦਾਨ ਮਹਾਂਦਾਨ ਆ। ਸਾਡੀ ਨੌਜਵਾਨ ਪੀੜ੍ਹੀ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ, ਤਾਂ ਜੋ ਲੋਕੀ ਕੀਮਤੀ ਜਾਨਾਂ ਨੇ ਜਿਹੜੀਆਂ, ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇਗੇ ਜਾਂ ਰੋਡਾਂ ਦੇ ਉੱਤੇ ਦੁਰਘਟਨਾਵਾਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਇਹਨਾਂ ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ। ਸਾਡਾ ਇਹੀ ਸੰਦੇਸ਼ ਆ ਲੋਕਾਂ ਦਾ ਵੀ ਖੂਨਦਾਨ ਕਰੋ ਵੱਧ ਤੋਂ ਵੱਧ।
ਤਾਂ ਹੈ ਜੀ, ਵੱਧ ਤੋਂ ਵਧੀਆ ਖਾਣਾ ਖਾਓ ਤੇ ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ, ਤਾਂ ਜੋ ਬਿਮਾਰੀ ਨਾਲ ਜੂਝ ਰਹੇ ਨੇ ਲੋਕ ਤੇ ਐਕਸੀਡੈਂਟ ਜੋ ਕੇਸ ਹੁੰਦੇ ਨੇ, ਉਹਨਾਂ ਵਿੱਚ ਖੂਨਦਾਨ ਧੰਨ ਧੰਨ ਬਾਬਾ ਨਿਹਾਲ ਸਿੰਘ ਦੇ ਯਾਦ ਵਿੱਚ ਕਰਵਾ ਰਿਹਾ, ਜਠੇਰੇ ਗੋਤ ਸਿਮਕ ਬੰਨੀਓਂ ਕਰਵਾਇਆ ਜਾ ਰਿਹਾ ਹੈ।